ਪੰਜਾਬ ਦੇ ਮੁੱਖ ਮੰਤਰੀ ਦੇ ਭਾਸ਼ਣ ਤੋਂ ਜਿਹੜੀਆਂ ਗੱਲਾਂ ਸਾਹਮਣੇ ਨਿਕਲ ਕੇ ਆਈਆਂ, ਦੋ ਗੱਲਾਂ ਸਪਸ਼ਟ ਹੋ ਗਈਆਂ। ਇੱਕ ਤਾਂ ਉਹਨਾਂ ਨੇ ਚਲੋ ਪੰਜਾਬ ਬਚਾਓ ਯਾਤਰਾ ਤੇ ਟਿੱਪਣੀਆਂ ਆਪਣੇ ਹਿਸਾਬ ਨਾਲ ਕਰਨੀਆਂ ਸੀ, ਕੀਤੀਆਂ। ਇੱਕ ਉਹਨਾਂ ਨੇ ਉਮੀਦਵਾਰ ਐਲਾਨਣ ਵਾਲੀ ਗੱਲ ਕਹਿ ਕੇ ਇੱਕ ਗੱਲ ਪੱਕੀ ਮੋਹਰ ਲਾਤੀ ਹੈ ਕਿ ਹੁਣ ਕਾਂਗਰਸ ਨਾਲ ਇਕੱਠੇ ਨਹੀਂ ਚੱਲੇਗੀ aam aadmi party ਪੰਜਾਬ ਦੇ ਅੰਦਰ।
ਬਿਲਕੁਲ ਕਹਿ ਸਕਦੇ ਕਿ ਇੰਡੀਆ ਗੱਠਜੋੜ ਦਾ ਪੰਜਾਬ 'ਚ ਵੀ ਭੋਗ ਪੈ ਗਿਆ। ਨਾ ਕਾਂਗਰਸ ਪਾਰਟੀ ਚਾਹੁੰਦੀ ਸੀ, ਨਾ ਆਪ ਚਾਹੁੰਦੀ ਸੀ। ਹੁਣ ਆਪ ਜੇ ਗੱਠਜੋੜ ਕਰਦੀ ਤੇ ਆਪ ਦਾ ਬਹੁਤ ਜ਼ਿਆਦਾ ਨੁਕਸਾਨ ਹੋਣਾ ਸੀ, ਕਿਉਂਕਿ ਪੰਜਾਬ ਦੀ ਜਨਤਾ ਨੇ ਕਿਹਾ ਕਿ ਇਹਨਾਂ ਨੂੰ ਕਿਉਂ ਦਿੱਤਾ ਸੀ ਆਪਣਾ ਫਤਵਾ, ਕਿਉਂਕਿ ਅਕਾਲੀ ਵੀ ਮਾੜੇ ਤੇ ਕਾਂਗਰਸ ਵੀ ਮਾੜੇ। ਇਸ ਕਰਕੇ ਇਹਨਾਂ ਨੂੰ ਆਮ ਘਰਾਂ ਦੇ ਜਵਾਕਾਂ ਨੂੰ ਬਾਨਵੇਂ ਐਮਐਲਏ ਬਣਾਇਆ ਨਾ, ਤੇ ਜੇ ਇਹੀ ਜਿਨ੍ਹਾਂ ਨੂੰ ਲੋਕਾਂ ਨੇ ਨਜ਼ਰਅੰਦਾਜ਼ ਕਰਕੇ ਤੁਹਾਨੂੰ ਜਿਤਾਇਆ, ਤੇ ਜੇ ਤੁਸੀਂ ਕਾਂਗਰਸ ਨਾਲ ਹੀ ਗੱਠਜੋੜ ਕਰ ਲੈਂਦੇ ਤੇ ਠੀਕ ਹੈ, ਫਿਰ ਲੋਕਾਂ ਨੇ ਕਹਿਣਾ ਕਿ ਫਿਰ ਕਾਂਗਰਸ ਚੰਗੀ ਹੈ, ਫਿਰ ਤਾਂ ਅਕਾਲੀ ਚੰਗੀ ਹੈ। ਭਗਵੰਤ ਮਾਨ ਸਾਹਿਬ ਦਾ ਵੀ ਨੁਕਸਾਨ ਹੋਣਾ ਸੀ ਸਿਆਸੀ ਤੌਰ ਤੇ। ਔਰ ਦੂਜੇ ਪਾਸੇ ਅਗਰ ਗੱਲ ਕੀ ਕਾਂਗਰਸ ਪਾਰਟੀ ਕਾਂਗਰਸ ਪਾਰਟੀ ਦੇ ਵਰਕਰਾਂ ਨੇ ਕੀ ਕਹਿਣਾ ਸੀ, ਤੁਸੀਂ ਮਿਲ ਗਏ ਉੱਪਰ, ਜਦ ਮਿਲ ਗਏ ਥੱਲੜਾ ਜਿਹੜਾ ਕਾਡਰ, ਪੰਚ ਸਰਪੰਚ ਜਾਂ ਵਰਕਰ, ਉਹਨਾਂ ਭੱਜ ਜਾਣਾ ਹੈਗਾ ਸੀ ਵੀ ਇੱਕ ਪਾਸੇ ਕਹਿੰਦੇ ਭਗਵੰਤ ਮਾਨ ਨੇ ਤੁਹਾਡੇ ਤੇ ਬੜਾ ਅਤਿਆਚਾਰ, ਤੁਹਾਡੇ ਐਮਐਲਏ ਮੰਤਰੀ ਫੜ ਫੜ ਕੇ ਜੇਲ੍ਹਾਂ ਸੁੱਟਿਆ, ਤੇ ਹੁਣ ਤੁਸੀਂ ਕੁਰਸੀਆਂ ਬਚਾਉਣ ਵਾਸਤੇ ਸਮਝੌਤੇ ਕਰ ਗਏ। ਮਤਲਬ ਦੋਨਾਂ ਦੀ ਭਲਾਈ ਹੋਈ। ਹੁਣ ਸਵਾਲ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਜਿਵੇਂ ਤੁਸੀਂ ਆਮ ਘਰਾਂ ਦੇ ਸਾਨੂੰ ਜਵਾਕਾਂ ਨੂੰ ਐਡੇ ਮਾਣ ਸੌਂਪੇ ਹੈਗੇ ਨੇ, ਸਾਨੂੰ ਜਿਹੜੇ ਤੁਸੀਂ ਮਾਣ ਦਿੱਤੇ ਨੇ ਵਿਰੋਧੀਆਂ ਨੂੰ, ਚਾਹੇ ਉਹ ਅਕਾਲੀ ਆ, ਚਾਹੇ ਬੀਜੇਪੀ ਹੈ, ਚਾਹੇ ਕਾਂਗਰਸੀ ਨੇ, ਉਹਨਾਂ ਨੂੰ ਦੰਦਲਾਂ ਪੈ ਗਈਆਂ। ਕਹਿੰਦੇ ਇੱਕ ਵਾਰ ਫੇਰ ਦੰਦਲ ਪਾ ਦਿਓ ਤੁਸੀਂ ਇਹਨਾਂ ਨੂੰ, ਦੰਦਲ ਪਾਓ, ਕਿਉਂਕਿ ਇਹਨਾਂ ਦੇ ਧੌਣ ਚੋਂ ਸਰੀਆ ਨਿਕਲ ਗਿਆ, ਲੇਕਿਨ ਹਜੇ ਕਿੱਲ ਬਾਕੀ ਨੇ। ਇਸ ਕਰਕੇ ਕਹਿੰਦੇ ਮੈਨੂੰ ਕੰਮ ਨਹੀਂ ਕਰਨ ਦਿੰਦੇ ਹੈਗੇ। ਹੁਣ ਉਹ ਕਹਿੰਦੇ ਕਿ ਤੇਰਾਂ ਦੀਆਂ ਤੇਰਾਂ ਨਹੀਂ, ਅਸੀਂ ਚੌਦਵੀਂ ਵੀ ਜਿੱਤਣੀ ਚੰਡੀਗੜ੍ਹ ਦੀ, ਕਿਉਂਕਿ ਪੰਜਾਬ ਦੀ ਰਾਜਧਾਨੀ ਆ। ਹੁਣ ਸਵਾਲ ਹੈ, ਕਹਿੰਦੇ ਅਸੀਂ ਇਸ ਮਹੀਨੇ ਦੇ ਵਿੱਚ ਵਿੱਚ ਆਪਣੇ ਚੌਦਾਂ ਉਮੀਦਵਾਰਾਂ ਦਾ ਐਲਾਨ ਕਰ ਦੇਣਾ। ਔਰ ਜਦੋਂ ਇਸ ਮਹੀਨੇ ਦੇ ਵਿੱਚ ਐਲਾਨ ਕਰ ਦਿੱਤਾ ਹੈਗਾ ਕਿ ਉਹ ਜਿਹੜੇ ਕੈਂਡੀਡੇਟ ਉਹਨੇ ਪੰਜਾਬ ਦੀ ਜਨਤਾ ਨੂੰ ਪਤਾ ਲੱਗ ਜੂਗਾ ਕਿੰਨੇ ਚੰਗੇ ਕਿੰਨੇ ਮਾੜੇ ਨੇ, ਔਰ ਉਹਨੂੰ ਪ੍ਰਚਾਰ ਕਰਨ ਦਾ ਮੌਕਾ ਮਿਲ ਜੂਗਾ। ਤੇ ਇਹ ਜਿਹੜਾ ਅੱਜ ਐਲਾਨ ਕਰ ਦਿੱਤਾ, ਚਾਹੇ ਉਹ ਸੀਐਮ ਭਗਵੰਤ ਮਾਨ ਸਾਹਿਬ ਨੇ ਜਾਂ ਕੇਜਰੀਵਾਲ ਨੇ, ਇਹਦੇ 'ਚ ਇਹ ਹੈ ਕਿ ਉਹਨਾਂ ਨੇ ਗੱਠਜੋੜ ਤੇ ਕਾਂਟਾ ਮਾਰ ਦਿੱਤਾ। ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦਾ ਗੱਠਜੋੜ ਨਹੀਂ ਹੋਗਾ, ਆਪਣੇ ਬਲਬੂਤੇ ਔਰ ਭਗਵੰਤ ਮਾਨ ਦੇ ਚਿਹਰੇ ਤੇ ਜੋ ਉਹਨੇ ਬਾਈ ਮਹੀਨਿਆਂ ਦੇ ਵਿੱਚ ਕੰਮ ਕੀਤੇ ਨੇ, ਉਸ ਬਲਬੂਤੇ ਉਹ ਕਹਿੰਦੇ ਅਸੀਂ ਚੌਦਾਂ ਦੀ ਚੌਦਾਂ ਜਿੱਤਣੀਆਂ, ਪੰਜਾਬ ਦੀਆਂ ਤੇਰਾਂ, ਚੌਦਵੀਂ ਚੰਡੀਗੜ੍ਹ ਦੀ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਉਹ ਕਹਿ ਰਹੇ ਕਿ ਛੱਡੋ ਪਰ ਅਕਾਲੀਆਂ ਦਾ ਕੀ ਨਾਮ ਲੈਣਾ। ਕਾਂਗਰਸ ਬਾਰੇ ਕਹਿੰਦੇ ਤਿੰਨ ਤਿੰਨ ਚਾਰ ਚਾਰ ਧੜੇ ਨੇ, ਕਿਤੇ ਰਾਜੇ ਵੜਿੰਗ ਦਾ ਧੜਾ, ਕਿਤੇ ਪ੍ਰਤਾਪ ਬਾਜਵਾ, ਹਨਾ। ਫਿਰ ਉਹ ਕਹਿੰਦੇ ਕਿ ਸਾਨੂੰ ਤਾਂ ਉਹ ਦੱਸਦੇ ਨੇ, ਵੈਰਾਈਟੀ ਦੱਸਦੇ ਨੇ ਵੀ ਇਹ ਕਿਹੋ ਜਿਹੀ ਸਾਡੇ ਸਾਹਮਣੇ ਵੈਰਾਈਟੀ ਬਣ ਕੇ ਆ ਗਈ। ਮਤਲਬ ਜਿਹੜੀ ਭਗਵੰਤ ਮਾਨ ਦੀ ਅਪੀਲ ਆ ਉਹ ਲੋਕਾਂ ਨੂੰ, ਲੋਕੀ ਇਸ ਚੀਜ਼ਾਂ ਤੋਂ ਤੇ ਅੱਕੇ ਪਏ ਨਾ ਕਿ ਕਾਂਗਰਸੀਆਂ ਜੇ ਅਕਾਲੀ ਦਲ ਦੇ ਸੀ ਕਿ ਉਹ ਪਰਿਵਾਰਵਾਦ ਚੱਲਦਾ ਆ ਰਿਹਾ ਸੀ। ਜਿਹੜੇ ਵੀ ਕਾਂਗਰਸੀ ਆ ਉਹਨਾਂ ਦਾ ਪਿਛੋਕੜ ਦੇਖ ਲਓ, ਪਹਿਲਾਂ ਕਿਸੇ ਦਾ ਦਾਦਾ ਸੀ, ਫਿਰ ਪਿਓ ਸੀ, ਫਿਰ ਆਪ ਆ ਗਏ, ਫਿਰ ਮੁੰਡੇ ਆ ਗਏ। ਅਕਾਲੀ ਦਲ ਦੇ ਵਿੱਚ ਵਿੱਚ ਸੇਮ ਸੀ, ਪਹਿਲਾਂ ਦਾਦੇ, ਫਿਰ ਉਹ ਮੁੰਡੇ, ਫਿਰ ਗਾਂਹ ਉਹਨਾਂ ਦੇ ਮੁੰਡੇ, ਫਿਰ ਧੀਆਂ, ਫਿਰ ਨੌਵਾਂ, ਸਭ ਕੁਝ ਆ ਗਿਆ। ਇਹ ਹਲੇ ਨਵੀਂ ਪਨੀਰੀ ਆ ਸਿਆਸਤ ਦੇ ਵਿੱਚ, ਇਹਨਾਂ ਦਾ ਹਲੇ ਕੰਮ ਸਾਫ਼ ਆ। ਇਹ ਜਿਹੜੀਆਂ ਅਪੀਲ ਲੋਕਾਂ ਨੂੰ ਅੱਜ ਕੀਤੀ ਭਗਵੰਤ ਮਾਨ ਨੇ ਕਿ ਮੈਨੂੰ ਦਿਓ ਆਸ਼ੀਰਵਾਦ, ਅਗਲੇ ਤਿੰਨ ਸਾਲ ਮੈਂ ਤੁਹਾਡੇ ਗੋਡੇ ਨਹੀਂ ਥੱਲੇ ਲੱਗਣ ਦੇਣੇ ਹੈਗੇ, ਆਪਾਂ ਰਲ ਕੇ ਗੱਲ ਕਰਨੀ ਹੈਗੀ, ਕਿਉਂਕਿ ਅਗਲੇ ਤਿੰਨ ਸਾਲ ਦੀ ਸਰਕਾਰ ਰਹਿ ਗਈ ਆ, ਕਿ ਮੈਨੂੰ ਆਹ ਤੇਰਾਂ ਜਿਤਾਓ ਤੇ ਫਿਰ ਮੈਂ ਦੇਖੋ ਤੁਹਾਡੇ ਵਾਸਤੇ ਕੀ ਕੰਮ ਕਰਦਾ ਹੈਗਾ। ਹੁਣ ਸਵਾਲ ਉਹਨਾਂ ਅੱਜ ਫਿਰ ਬਿਜਲੀ ਦੀ ਗੱਲ ਕੀਤੀ ਆ। ਉਹ ਕਹਿੰਦੇ ਕਿ ਅੱਜ ਮੈਂ ਜਿਹੜੀ ਜਦੋਂ ਇੱਕ ਜਨਾਨੀ ਨੇ ਮੈਨੂੰ ਜੱਫੀ ਪਾ ਕੇ ਪਿਆਰ ਦਿੱਤਾ, ਅਸੀਸਾਂ ਦਿੱਤੀਆਂ, ਕਿ ਉਸ ਔਰਤ ਨੂੰ ਦੇਖਦਾ ਨਹੀਂ ਸੀ, ਤੇ ਉਹ ਕਿਉਂਕਿ ਉਹਨੂੰ ਆਟਾ ਹੁਣ ਹੁਣ ਘਰ ਮਿਲਿਆ ਕਰੂਗਾ। ਇਹ ਜਿਹੜੀਆਂ ਉਹਨਾਂ ਨੇ ਜਿਹੜਾ ਟਾਰਗੇਟ ਅਸਲ ਦੇ ਵਿੱਚ ਆ, ਉਹ ਜਿਹੜਾ ਪੰਜਾਬ ਦਾ ਗਰੀਬ ਤਬਕਾ ਹੈਗਾ, ਜਾਂ ਗਰੀਬ ਨਹੀਂ ਹੁੰਦੇ, ਬਿਜਲੀ ਵਾਲੇ ਸੌ ਸੌ ਕਿੱਲੇ ਵਾਲਾ ਵੀ ਕਹਿੰਦਾ ਕਿ ਬੰਬੀਆਂ ਦੀ ਵੀ ਮਾਫ ਹੋ ਗਈ ਆ ਤੇ ਆ ਵੀ ਮਾਫ ਹੋ ਗਈ ਆ, ਘਰਾਂ ਦੀ ਵੀ ਹੈਗੀ, ਮੈਨੂੰ ਕੀ ਚਾਹੀਦਾ? ਮੈਂ ਬਾਦਲਾਂ ਕੋ ਜਾਂ ਮੈਂ ਕਾਂਗਰਸੀਆਂ ਕੋ ਕੀ ਲੈਣਾ ਦੇਣਾ, ਜੋ ਫਾਇਦੇ ਤੇ ਹੁਣ ਮੈਨੂੰ ਇਹ ਫਾਇਦੇ ਦੇਈ ਜਾ ਰਹੇ। ਇਹ ਜਿਹੜੀਆਂ ਚੀਜ਼ਾਂ ਬਹੁਤੇ ਲੋਕਾਂ ਦੇ ਘਰ ਕਰ ਜਾਂਦੀਆਂ ਹੈਗੀਆਂ। ਪਰ ਉਹ ਸਵਾਲ ਆ ਗੱਠਜੋੜ ਦਾ ਹੀ, ਜਿਹੜੀ ਕਾਫੀ ਲੰਮੇ ਸਮੇਂ ਤੋਂ ਚਰਚਾ, ਕਿਉਂਕਿ ਇੰਡੀਆ ਗੱਠਜੋੜ ਦੀ ਨਿਤੀਸ਼ ਕੁਮਾਰ ਨੇ ਹਵਾ ਕੱਢ ਦਿੱਤੀ ਹੈਗੀ। ਅਗਰ ਮੱਲਿਕਾਰਜੁਨ ਖੜਗੇ ਦੀ ਬਜਾਏ ਨਿਤੀਸ਼ ਕੁਮਾਰ ਨੂੰ ਬਣਾਉਂਦੇ ਕਨਵੀਨਰ, ਤੇ ਹੋ ਸਕਦਾ ਕੇਜਰੀਵਾਲ ਤੇ ਮਮਤਾ ਬੈਨਰਜੀ ਵੀ ਨਾਲ ਆ ਜਾਂਦੇ। ਹੁਣ ਉਹ ਗੱਠਜੋੜ ਦੀ ਲਕੀਰ ਜੀ ਵੱਜ ਗਈ ਹੈਗੀ ਆ। ਬੰਗਾਲ ਦੇ ਵਿੱਚ ਉਹ ਕਹਿੰਦੇ ਕਿ ਮੈਂ ਤੁਹਾਨੂੰ ਦੋ ਤੋਂ ਵੱਧ ਦੇਣੀਆਂ ਨਹੀਂ ਹੈਗੀਆਂ, ਔਰ ਉੱਥੇ ਬੰਗਾਲ ਦੇ ਵਿੱਚ ਮਮਤਾ ਬੈਨਰਜੀ ਹੋਟੀ ਉਹਦਾ ਸੀਪੀਐਮ ਦਾ ਪੰਗਾ। ਹੁਣ ਦਿੱਲੀ ਦਾ ਸਵਾਲ ਆ ਗਿਆ ਕਿ ਦਿੱਲੀ ਦੇ ਵਿੱਚ ਕੀ ਅਰਵਿੰਦ ਕੇਜਰੀਵਾਲ ਤੇ ਕਾਂਗਰਸ ਪਾਰਟੀ ਦਾ ਸਮਝੌਤਾ ਹੋਊਗਾ, ਤੇ ਕੀ ਜੇ ਚੰਡੀਗੜ੍ਹ ਦੀ ਗੱਲ ਕੀਤੀ ਜਾਵੇ, ਕੀ ਇੱਥੇ ਕਾਂਗਰਸ ਤੇ ਆਪ ਦਾ ਗੱਠਜੋੜ ਹੋ ਗਿਆ? ਕਿਉਂਕਿ ਮੇਅਰ ਇਲੈਕਸ਼ਨ ਦੇ ਵਿੱਚ ਤੇ ਹੋ ਹੀ ਆ, ਪਰ ਪੰਜਾਬ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਵੀ ਖੁਸ਼ੀ ਹੋਈ ਹੋਊਗੀ ਔਰ ਉਲਟਾ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਵੀ ਖੁਸ਼ੀ ਹੋਊਗੀ ਕਿ ਸ਼ੁਕਰ ਬਚ ਗਏ, ਇਹ ਕਿਤੇ ਇਹਦੇ ਦੋਨਾਂ ਨੇ ਡੁੱਬ ਜਾਣਾ ਸੀ। ਜਦ ਪਹਿਲਾ ਖਿਡਾਰੀ ਤੇ ਦੂਜਾ ਖਿਡਾਰੀ ਆਪਸ ਦੇ ਵਿੱਚ ਖੇਡ ਕੇ ਮੈਚ ਰਲ ਜਾਣ ਤੇ ਤੀਜੇ ਨੂੰ ਮੌਕਾ ਮਿਲ ਜਾਣਾ ਸੀ। ਤੀਜਾ ਗੱਠਜੋੜ ਤਿਆਰ ਬੈਠਾ ਹੈਗਾ। ਇਹ ਲੱਗਦਾ ਕਿ ਇਹਨਾਂ ਨੂੰ ਹੋ ਸਕਦਾ ਕਿ ਸਿਆਣਪ ਕੀਤੀ ਹੋਵੇ, ਹੋ ਸਕਦਾ ਸੋਚ ਸਮਝ ਕੇ ਕੀਤੀ ਹੋਵੇ ਕਿ ਜਿੱਥੇ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਮਜ਼ਬੂਤ ਹੋਊਗਾ ਉੱਥੇ ਕਾਂਗਰਸ ਪਾਰਟੀ ਵਾਲਾ ਮਾੜਾ ਦੇ ਦੇਣਗੇ, ਤੇ ਜੇ ਕਾਂਗਰਸ ਪਾਰਟੀ ਦਾ ਕੈਂਡੀਡੇਟ ਮਜ਼ਬੂਤ ਹੋਇਆ, ਹੋ ਸਕਦਾ ਕਿ ਆਮ ਆਦਮੀ ਪਾਰਟੀ ਵਾਲੇ ਮਾੜਾ ਦੇਣ। ਕਿਤੇ ਨਾ ਕਿਤੇ ਕੋਈ ਨਾ ਕੋਈ ਸਮਝੌਤਾ ਆ, ਇਸੇ ਕਰਕੇ ਤੇਰਾਂ ਜ਼ੀਰੋ ਦੀ ਜਿੱਤਣ ਦੀ ਗੱਲ ਕਰਦੇ ਹੈਗੇ ਨੇ। ਪਰ ਐਡੀ ਵਧੀਆ ਪਰਫਾਰਮੈਂਸ ਮੰਨੀ ਜਾ ਸਕਦੀ ਹੈਗੀ ਆ ਕਿ ਪੰਜਾਬ ਦੀਆਂ ਤੇਰਾਂ ਤੇ ਚੌਦਵੀਂ ਜਿਹੜੀ ਹੈ ਚੰਡੀਗੜ੍ਹ ਦੀ ਆਮ ਆਦਮੀ ਪਾਰਟੀ ਜਿੱਤ ਲਈ ਹੈ। ਬਹੁਤ ਵੱਡੀ ਸਿਆਸੀ ਸਟੇਟਮੈਂਟ ਕਹਿ ਲਓ ਜਾਂ ਕੌਨਫੀਡੈਂਸ ਕਹਿ ਲਓ, ਜਾਂ ਹੋ ਸਕਦਾ ਕਿ ਓਵਰ ਕੌਨਫੀਡੈਂਸ ਕਹਿ ਲਓ, ਪਰ ਪੰਜਾਬ ਦੀ ਜਨਤਾ ਦੇ ਹੋ ਸਕਦਾ ਕਿ ਸੀਐਮ ਸਾਹਿਬ ਜਾਂ ਪੰਜਾਬ ਸਰਕਾਰ, ਆਮ ਆਦਮੀ ਪਾਰਟੀ, ਜਿਵੇਂ ਬੀਜੇਪੀ ਦੇ ਨੇ ਸਰਵੇ ਕਰਵਾ ਲਏ ਨੇ, ਹੋ ਸਕਦਾ ਕਿ ਭਗਵੰਤ ਮਾਨ ਸਾਹਿਬ ਨੇ ਵੀ ਸਰਵੇ ਕਰਵਾਏ ਹੋਣ। ਜੇ ਪ੍ਰਾਈਮ ਮਿਨਿਸਟਰ ਦੀ ਇਹ ਸਟੇਟਮੈਂਟ ਹੈ ਕਿ ਅਸੀਂ ਪੌਣੇ ਚਾਰ ਸੌ ਦੇ ਕਰੀਬ ਕੱਲੀਆਂ ਸਾਨੂੰ ਬੀਜੇਪੀ ਨੂੰ ਆਉਣਗੀਆਂ, ਜੇ ਐਨਡੀਏ ਦੇ ਨਾਲ ਹੋਰ ਭਾਈਵਾਲ ਆ ਗਿਆ, ਅਸੀਂ ਚਾਰ ਸੌ ਪਲੱਸ ਜਾਵਾਂਗੇ। ਹੋ ਸਕਦਾ ਕਿ ਇੱਕ ਮਾਈਂਡ ਵਾਲੀ ਗੇਮ ਹੋਵੇ ਕਿ ਲੋਕੀ ਸੋਚਣ ਵਾਸਤੇ ਮਜਬੂਰ ਹੋ ਕੇ ਵਾਕਈ ਯਾਰ ਬੀਜੇਪੀ ਨੂੰ ਆ ਸਕਦੀਆਂ ਵੀ ਪਾ ਦਿਓ, ਇਹਨਾਂ ਨੂੰ ਕਿਉਂ ਵੋਟ ਖਰਾਬ ਕਰਨੀ। ਤੇ ਹੋ ਸਕਦਾ ਇਹੋ ਜਿਹੜਾ ਸਿਆਸੀ ਫਾਰਮੂਲਾ ਪੰਜਾਬ 'ਚ ਭਗਵੰਤ ਮਾਨ ਸਾਹਿਬ ਚਲਾਉਣ ਦੀ ਕੋਸ਼ਿਸ਼ ਕਰ ਰਹੇ ਹੋਣ ਕਿ ਸਾਨ ਅਸੀਂ ਤੇਰਾਂ ਦੀਆਂ ਤੇਰਾਂ ਜਿੱਤਣੀਆਂ, ਕਿਉਂਕਿ ਲੋਕਾਂ ਨੂੰ ਹਾਲੇ ਤੱਕ ਕਾਂਗਰਸ ਨੂੰ ਜਾਂ ਅਕਾਲੀ ਦਲ ਨੂੰ ਦੇਖ ਦਿਖਾਈ ਨਹੀਂ ਦੇ ਰਿਹਾ। ਕੱਲ ਦੇਖਣਾ ਕਿ ਸੁਖਬੀਰ ਸਿੰਘ ਬਾਦਲ ਤੇ ਕਿਸੇ ਨੇ ਰੋਸ ਵਜੋਂ ਜੁੱਤੀ ਸੁੱਟ ਦਿੱਤੀ ਹੈਗੀ ਆ, ਵੱਜੀ ਕਿ ਨਹੀਂ ਵੱਜੀ, ਇੱਕ ਹੁੰਦਾ ਨਾ ਕਿ ਕਿਸੇ ਬੰਦੇ ਤੇ ਹੱਥ ਹੀ ਚੱਕ ਲਓ ਨਾ, ਉਹ ਫਿਰ ਚਪੇੜ ਵੱਜੀ ਨਾ ਵੱਜੀ ਬਰਾਬਰ ਸਮਝੀ ਜਾਂਦੀ ਹੈ। ਜੇ ਤੁਹਾਡੇ ਜੁੱਤੀ ਸੁੱਟ ਦਿੱਤੀ ਗਈ, ਇਟ ਮੀਨ ਇਹ ਵੱਜੀ ਵੱਜ ਗਈ ਜੁੱਤੀ। ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਬੰਦਾ ਨਿਕਲਿਆ। ਹੁਣ ਦੇਖੋ ਕਿ ਅਕਾਲੀ ਦਲ ਸਤਾਰਾਂ ਚੋਂ ਵੀ ਸੱਤਾ ਚੋਂ ਬਾਹਰ, ਬਾਈ ਚੋਂ ਵੀ ਬਾਹਰ, ਚੌਵੀ ਵਾਸਤੇ ਮਿਹਨਤ ਕਰ ਰਹੇ ਨੇ ਤੇ ਲੋਕਾਂ ਦਾ ਗੁੱਸਾ ਅੱਜ ਵੀ ਆ। ਹੁਣ ਇਸ ਕਰਕੇ ਸ਼ਾਇਦ ਭਗਵੰਤ ਮਾਨ ਸਾਹਿਬ ਦਾ ਕੌਨਫੀਡੈਂਸ ਹੋਰ ਉੱਚਾ ਹੋ ਗਿਆ ਹੋਵੇ ਵੀ ਹੱਲੇ ਤੇ ਉਹਨਾਂ ਨੂੰ ਹਜੇ ਪੈ ਰਹੀਆਂ ਨੇ, ਛਿੱਤਰ ਪੈ ਰਹੇ ਨੇ, ਤੇ ਮੇਰੇ ਨੂੰ ਤੇ ਲੋਕ ਵੋਟਾਂ ਪਾਉਣਗੇ ਨਾ, ਕਿਉਂਕਿ ਮੈਂ ਬਾਈਆਂ ਮਹੀਨੇ ਚਾਲੀ ਹਜ਼ਾਰ ਵਾਰ-ਵਾਰ ਕਹਿ ਰਹੇ ਨੇ ਕਿ ਮੈਂ ਚਾਲੀ ਹਜ਼ਾਰ ਲੋਕਾਂ ਨੂੰ ਰੁਜ਼ਗਾਰ ਦਿੱਤਾ, ਪਚਾਨਵੇਂ ਫੀਸਦੀ ਲੋਕਾਂ ਦੀ ਘਰਾਂ ਦੀ ਬਿਜਲੀ ਫ੍ਰੀ ਆ, ਫਿਰ ਦੂਜਾ ਮੈਂ ਹੁਣ ਘਰ ਘਰ ਆਟਾ ਰਾਸ਼ਨ ਵੀ ਪਹੁੰਚਾਉਣਾ ਸ਼ੁਰੂ ਕਰ ਦਿੱਤਾ ਹੈਗਾ। ਪਰ ਆਹ ਜਿਹੜਾ ਗੱਠਜੋੜ ਵਾਲਾ ਇਹ ਮਸਲਾ ਕਿ ਭੋਗ ਪੈ ਗਿਆ ਹੈਗਾ, ਹੁਣ ਸਵਾਲ ਹੈ ਕਿ ਪੰਜਾਬ ਦੇ ਵਿੱਚ ਕੀ aam aadmi party ਤੇ ਕਾਂਗਰਸ ਦਾ ਗੱਠਜੋੜ ਦਾ ਤੇ ਵਰਕਾ ਪਾੜਿਆ ਗਿਆ, ਪਰ ਦੂਜੇ ਪਾਸੇ ਨਵਾਂ ਗੱਠਜੋੜ ਦੀ ਜਿਹੜੀ ਚਰਚਾ ਸ਼ੁਰੂ ਉਹ ਹੈਗਾ ਕਿ ਸ਼੍ਰੋਮਣੀ ਅਕਾਲੀ ਦਲ ਬੀਜੇਪੀ। ਪਰ ਅੱਜ ਉਹਨਾਂ ਨੇ ਸਮਰਾਲੇ ਖੰਨੇ ਰੈਲੀ ਕੀਤੀ ਹੈਗੀ ਆ, ਕੱਲ੍ਹ ਖਡੂਰ ਸਾਹਿਬ ਕਰ ਰਹੇ ਕਰ ਰਹੇ ਨੇ, ਉਹਦੇ 'ਚ ਵੀ ਪੰਜਾਬ ਦੀਆਂ ਗੱਲਾਂ ਹੋਣਗੀਆਂ। ਹੋ ਸਕਦਾ ਕਿ ਉੱਥੇ ਕਈ ਕਿਤੇ ਕਾਂਗਰਸੀ ਵੀ ਨਾ ਕੋਈ ਸ਼ਾਮਲ ਹੋ ਜੇ ਭਗਵੰਤ ਮਾਨ ਦੀ ਹਾਜ਼ਰੀ ਦੇ ਵਿੱਚ, ਕਿ ਜਿਹੜਾ ਪੰਜਾਬ ਸਰਕਾਰ ਨੇ ਪ੍ਰਾਈਵੇਟ ਥਰਮਲ ਪਾਵਰ ਪਲਾਂਟ ਖਰੀਦਿਆ ਹੈਗਾ ਉਹਦੇ ਵੀ ਚਰਚੇ ਹੈਗੇ ਨੇ। ਪਰ ਇੰਟਰਸਟਿੰਗ ਹੋਏਗੀ ਪੰਜਾਬ ਦੀ ਇਲੈਕਸ਼ਨ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਕਿ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਅਸੀਂ ਤੇਰਾਂ ਦੀਆਂ ਤੇਰਾਂ ਜਿੱਤਣੀਆਂ ਹੈਗੀਆਂ। ਸਵਾਲ ਇਹ ਕਿ ਉਹਨਾਂ ਜਿਹੜੀ ਹੋਰ ਸਟੇਟਮੈਂਟ ਬੋਲੀ ਹੈ ਕਿ ਅੱਜ ਉਹ ਲੋਕ ਪੰਜਾਬ ਬਚਾਓ ਦੀਆਂ ਗੱਲਾਂ ਕਰ ਰਹੇ ਨੇ, ਕਹਿੰਦੇ ਪਰਿਵਾਰ ਪੰਜਾਬ ਬਚਾਉਣ ਦਾ ਕੰਮ ਨਹੀਂ, ਲੋਕੀ ਕਹਿੰਦੇ ਇਸ ਪਰਿਵਾਰ ਤੋਂ ਬਚਾਓ ਜਾਂ ਆਪਣਾ ਪਰਿਵਾਰ ਬਚਾਉਣ ਦੀਆਂ ਗੱਲਾਂ ਕਰਦੇ ਵੀ ਇੱਥੇ ਮੇਰਾ ਸਾਲਾ ਉਹਨੂੰ ਜਿਤਾ ਦਿਓ, ਇੱਥੇ ਮੇਰਾ ਜੀਜਾ ਉਹਨੂੰ ਜਿਤਾ ਦਿਓ। ਹੁਣ ਇਹ ਜਿਹੜੀਆਂ ਟਿੱਪਣੀਆਂ ਨੇ ਲੋਕਾਂ ਨੂੰ ਕਿੰਨੀਆਂ ਕੀ ਘਾਇਲ ਕਰਦੀਆਂ ਹੈਗੀਆਂ ਨੇ, ਕਿਉਂਕਿ ਇਹਨਾਂ ਟਿੱਪਣੀਆਂ ਦੇ ਨਾਲ ਭਗਵੰਤ ਮਾਨ ਉਹਨਾਂ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਏਜੰਡਾ ਪੇਸ਼ ਕੀਤਾ, ਫਿਰ ਦੋ ਹਜ਼ਾਰ ਉੱਨੀ ਦੇ ਵਿੱਚ ਕੀਤਾ ਹੈਗਾ। ਹੁਣ ਕੰਪੀਟੀਸ਼ਨ ਆ ਸਿਆਸਤ ਦੇ ਵਿੱਚ, ਦੇਖਦੇ ਕਿ ਇਹਦਾ ਕੀ ਰਿਜ਼ਲਟ ਨਿਕਲਦੇ ਹੈਗੇ ਨੇ, ਪਰ ਉਹ ਗੱਠਜੋੜ ਵਾਲਾ ਪੰਜਾਬ 'ਚ ਲੱਗਦਾ ਕਿ ਵਰਕਾ ਪਾੜ ਗਿਆ। ਹੁਣ ਕੱਲ੍ਹ ਦੇਖਦੇ ਆ, ਇੱਕ ਪਾਸੇ ਕਾਂਗਰਸ ਪਾਰਟੀ ਦੀ ਵੀ ਕਨਵੈਨਸ਼ਨ ਹੈਗੀ ਆ, ਉੱਥੇ ਮੱਲਿਕਾਰਜੁਨ ਖੜਗੇ ਕੀ ਬੋਲਦੇ ਇਸ ਸਟੇਟਮੈਂਟ ਤੋਂ ਬਾਅਦ, ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦੀ ਸਟੇਟਮੈਂਟ ਤੋਂ ਬਾਅਦ।